ਨੌਜਵਾਨ ਕੋਟ ਪੈਂਟ ਪਾ ਕੇ ਚੱਲਿਆ ਸੀ ਵਿਆਹ, ਪਰ ਰਸਤੇ ਵਿੱਚ ਕਰਨਾ ਪੈ ਗਿਆ ਆਹ ਕੰਮ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਕੋਈ ਜਦੋਂ ਵਿਆਹ ਜਾਂਦਾ ਹੈ ਤਾਂ ਪੂਰਾ ਤਿਆਰ ਹੋ ਕੇ ਜਾਂਦਾ ਏ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਨੀਲੇ ਰੰਗ ਦਾ ਕੋਟ ਪੈਂਟ ਪਾ ਕੇ ਕਹੀ ਚੱਕੀ ਖੇਤ ਵਿੱਚ ਆਉਂਦਾ ਹੈ ਅਤੇ ਨੱਕਾ ਲਾਉਣ ਲੱਗ ਜਾਂਦਾ ਹੈ। ਦਰਅਸਲ ਇਹ ਨੌਜਵਾਨ ਪੂਰਾ ਤਿਆਰ ਹੋ ਕੇ ਵਿਆਹ ਚੱਲਿਆ ਸੀ, ਪਰ ਜਦੋਂ ਕਿਸੇ ਨੇ ਇਸ ਨੂੰ ਦੱਸਿਆ ਕਿ ਤੇਰੇ ਖੇਤ ਵਿੱਚ ਗੁਆਂਢੀ ਖੇਤ ਦਾ ਨੱਕਾ ਟੁੱਟ ਕੇ ਪਾਣੀ ਪੈ ਰਿਹਾ ਹੈ, ਤਾਂ ਨੌਜਵਾਨ ਆਪਣੀ ਫਸਲ ਨੂੰ ਬਚਾਉਣ ਲਈ ਜਲਦੀ-ਜਲਦੀ ਖੇਤ ਜਾਂਦਾ ਹੈ ਅਤੇ ਉਸੇ ਕੱਪੜਿਆਂ ਦੇ ਵਿੱਚ ਨੱਕਾ ਲਾਉਣ ਲੱਗ ਜਾਂਦਾ ਏ ਅਤੇ ਉਸ ਦੇ ਨਾਲ ਆਇਆ ਦੋਸਤ ਵੀਡੀਓ ਬਣਾਉਣ ਲੱਗ ਜਾਂਦਾ ਏ। ਪਰ ਲੋਕਾਂ ਵੱਲੋਂ ਇਸ ਵੀਰ ਬਾਰੇ ਬਹੁਤ ਗਲਤ ਬੋਲਿਆ ਜਾ ਰਿਹਾ ਹੈ, ਪਰ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿਸਾਨਾਂ ਦਾ ਸਾਰਾ ਖਰਚਾ ਉਹਨਾਂ ਦੀ ਫਸਲ ਤੋਂ ਹੀ ਚੱਲਦਾ ਏ। ਜੇ ਇਹੀ ਨਾ ਰਹੀ ਤਾਂ ਫੇਰ ਕਰਨਗੇ ਕੀ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।